ਜਦੋਂ ਮਹਾਰਾਜ ਦਾ ਵਿਆਹ ਹੋਇਆ ਨਾ, ਸਤਿਗੁਰੂ ਮਹਾਰਾਜ ਨੇ ਤਨ ਦੇ ਉੱਤੇ ਬੜਾ ਸੋਹਣਾ ਚੋਲਾ ਪਾਇਆ, ਬੜਾ ਕੀਮਤੀ ਸੀ ਤੇ ਬੜਾ ਸੋਹਣਾ ਚੋਲਾ ਸੀ। ਅਤੇ ਉਹ ਚੋਲੇ ਨੂੰ ਵੇਖ ਕੇ ਭਾਈ ਮਰਦਾਨਾ ਜੀ ਸਤਿਗੁਰੂ ਮਹਾਰਾਜ ਨੂੰ ਆਖਣ ਲੱਗੇ, ਕਹਿੰਦੇ ਬਾਬਾ ਤੇਰਾ ਚੋਲਾ ਬੜਾ ਸੋਹਣਾ ਈ। ਤੇ ਸਤਿਗੁਰੂ ਮਹਾਰਾਜ ਨੇ ਆਖਿਆ, ਮਰਦਾਨਿਆ ਤੈਨੂੰ ਵਧੀਆ ਲੱਗਾ? ਕਹਿੰਦੇ ਹਾਂ ਮਹਾਰਾਜ। ਮਹਾਰਾਜ ਕਹਿੰਦੇ ਫਿਰ ਇਹ ਚੋਲਾ ਤੂੰ ਲੈ ਲੈ। ਉਹਨੇ ਦੋਵੇਂ ਹੱਥ ਜੋੜ ਕੇ ਆਖਿਆ, ਕਹਿੰਦਾ ਮਹਾਰਾਜ ਜਿਵੇਂ ਤੁਹਾਡੀ ਖੁਸ਼ੀ ਹੋਵੇ, ਜਿਵੇਂ ਤੁਹਾਡਾ ਹੁਕਮ ਹੋਵੇ। ਉਹ ਕੀਮਤੀ ਚੋਲਾ ਦਾਤਾਰ ਪਿਤਾ ਨੇ ਆਪਣੇ ਤਨ ਤੋਂ ਲਾਹ ਕੇ ਤੇ ਭਾਈ ਮਰਦਾਨਾ ਜੀ ਦੇ ਹੱਥਾਂ ਦੇ ਉੱਤੇ ਰੱਖਿਆ ਤੇ ਨਾਲ ਇੱਕ ਗੱਲ ਆਖੀ। ਸਤਿਗੁਰੂ ਮਹਾਰਾਜ ਕਹਿੰਦੇ ਇੱਕ ਗੱਲ ਯਾਦ ਰੱਖੀਂ, ਇਹ ਪੁਸ਼ਾਕ ਦੀ ਕੀਮਤ ਬੜੀ ਜ਼ਿਆਦਾ ਹੈ। ਕਹਿੰਦੇ ਮਹਾਰਾਜ ਉਹ ਕਿਵੇਂ? ਯਾਦ ਰੱਖੀਂ, ਜਦੋਂ ਇਹ ਤੂੰ ਆਪਣੇ ਤਨ ਦੇ ਉੱਤੇ ਪਾਉਣੀ ਹੈ ਨਾ, ਜਦੋਂ ਇਹ ਚੋਲਾ ਆਪਣੇ ਤਨ ਦੇ ਉੱਤੇ ਪਾਉਣਾ ਹੈ, ਤੇ ਇੱਕ ਗੱਲ ਯਾਦ ਰੱਖਣੀ ਹੈ ਵੀ ਜਿਹਦਾ ਇਹ ਚੋਲਾ ਹੈ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਝੋਲੀ ਨਹੀਂ ਅੱਡੀ। ਜੇ ਕੁਝ ਮੰਗਿਆ ਹੀ ਨਾ ਤੇ ਕਰਤਾਰ ਤੋਂ ਮੰਗਿਆ, ਰੱਬ ਤੋਂ ਮੰਗਿਆ, ਅਕਾਲ ਪੁਰਖ ਤੋਂ ਮੰਗਿਆ, ਵਾਹਿਗੁਰੂ ਤੋਂ ਮੰਗਿਆ। ਕਿ ਜਦੋਂ ਇਹਨੂੰ ਤਨ ਦੇ ਉੱਤੇ ਪਹਿਨਣਾ ਹੈ ਨਾ, ਇੱਕ ਗੱਲ ਯਾਦ ਰੱਖੀਂ, ਦੁਨੀਆ ਦੇ ਅੱਗੇ ਇਸ ਚੋਲੇ ਦੀ ਝੋਲੀ ਨਹੀਂ ਅੱਡਣੀ। ਇਹ ਜੇ ਝੋਲੀ ਅੱਡਣੀ ਹੈ ਤੇ ਕੇਵਲ ਤੇ ਕੇਵਲ ਗੁਰੂ ਦੇ ਅੱਗੇ, ਅਕਾਲ ਪੁਰਖ ਵਾਹਿਗੁਰੂ ਦੇ ਅੱਗੇ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ, ਦਸਤਾਰਾਂ ਅਸੀਂ ਵੀ ਗੁਰੂ ਦੀਆਂ ਦਿੱਤੀਆਂ ਸਜਾਉਂਦੇ ਆ, ਤਨ ਦੇ ਉੱਤੇ ਸਤਿਗੁਰੂ ਦਾਤਾਰ ਪਿਤਾ ਦਾ ਬਖਸ਼ਿਸ਼ ਕੀਤਾ ਹੋਇਆ ਬਾਣਾ ਵੀ ਅਸੀਂ ਪਹਿਨਦੇ ਆ, ਪਰ ਆਪਣੇ ਅੰਦਰ ਝਾਤੀ ਮਾਰੀਏ ਵੀ ਜੇ ਅਸੀਂ ਮੰਗਦੇ ਆ ਕੇਵਲ ਤੇ ਕੇਵਲ ਗੁਰੂ ਦੇ ਕੋਲੋਂ ਮੰਗਦੇ ਆ, ਰੱਬ ਦੇ ਕੋਲੋਂ ਮੰਗਦੇ ਆ, ਸਾਡੀ ਝੋਲੀ ਕਿਸੇ ਪਖੰਡੀ ਅੱਗੇ ਤਾਂ ਅਸੀਂ ਨਹੀਂ ਅੜਦੇ, ਸਾਡੀ ਝੋਲੀ ਕਿਸੇ ਮੱਟੀ ਦੇ ਅੱਗੇ, ਕਿਸੇ ਕਬਰ ਦੇ ਅੱਗੇ ਤਾਂ ਨਹੀਂ ਅੜਦੇ। ਜੇ ਸਾਧ ਸੰਗਤ ਅਸੀਂ ਕੇਵਲ ਤੇ ਕੇਵਲ ਗੁਰੂ ਨੂੰ ਸਮਰਪਿਤ ਆ ਨਾ, ਤੇ ਮੈਂ ਕਹਿੰਦਾ ਸਾਡੇ ਸਤਿਗੁਰੂ ਮਹਾਰਾਜ ਜੀ ਦੇ ਸਾਰੇ ਪੁਰਬ ਮਨਾਏ ਸਫਲੇ ਨੇ। ਜਿਨਕੇ ਪੁਰਬ ਮਨਾਤੇ ਹੋ ਉਨਕੀ ਬਾਤ ਵੀ ਸਮਝੋ।